ਅਗਲੀ ਖਬਰ ਵੱਲ ਚੱਲੀਏ। Reuters ਦਾ ਅਕਾਊਂਟ, ਐਕਸ ਅਕਾਊਂਟ ਜਿਹੜਾ ਆ, ਉਹ ਭਾਰਤ ਦੀ ਸਰਕਾਰ ਨੇ ਪਿਛਲੇ ਹਫਤੇ ਇੰਡੀਆ ਦੇ ਵਿੱਚ ਬੰਦ ਕਰ ਦਿੱਤਾ ਸੀ, ਜਿਹਦਾ ਕਾਫੀ ਜਿਹੜਾ ਰੌਲਾ ਰੱਪਾ ਪਿਆ। ਅੱਜ ਹੁਣ ਇਹ ਆ ਰਹੀ ਹੈ ਖਬਰ ਵੀ ਦੁਬਾਰਾ ਕੀ ਫੇਰ ਉਹਨੂੰ ਜਿਹੜਾ ਰੀਇਨਸਟੇਟ ਕਰ ਦਿੱਤਾ ਗਿਆ ਹੈਗਾ। ਰਿਪਰੈਜ਼ੈਂਟੇਟਿਵ ਜਿਹੜੇ ਐਕਸ ਦੇ ਹੈਗੇ ਆ Reuters ਦੇ ਤੇ ਇੰਡੀਅਨ ਗਵਰਨਮੈਂਟ, ਉਹਨਾਂ ਨੇ ਕਹਿੰਦੇ ਵੀ ਕੋਈ ਹਜੇ ਤੱਕ ਰਿਸਪਾਂਸ ਨਹੀਂ ਦਿੱਤਾ ਵੀ ਕਿਉਂ ਜਿਹੜਾ Reuters ਦਾ ਐਕਸ ਅਕਾਊਂਟ ਆ ਉਹ ਇੰਡੀਆ ਦੇ ਵਿੱਚ ਬੰਦ ਕੀਤਾ ਗਿਆ। 25 ਮਿਲੀਅਨ ਦੇ ਕਰੀਬ ਲੋਕ Reuters ਨੂੰ ਇੰਡੀਆ ਦੇ ਵਿੱਚ ਫੋਲੋ ਕਰਦੇ ਹੈਗੇ ਆ। ਇਹ ਜਿਹੜੀ ਨਿਊਜ਼ ਏਜੰਸੀ ਹੈਗੀ ਆ, ਜਿਹਦੇ ਤੋਂ ਖਬਰਾਂ ਲੈ ਕੇ ਵੱਖ-ਵੱਖ ਚੈਨਲ, ਟੀਵੀ, ਅਖਬਾਰਾਂ ਵਾਲੇ ਜਿਹੜੇ ਆਪਣੀਆਂ ਖਬਰਾਂ ਛਾਪਦੇ ਹੈਗੇ ਆ। ਸੋ ਦੇਖੋ ਵੀ ਛੋਟੇ-ਛੋਟੇ ਜਿਹੜੇ ਲੋਕ ਆ ਉਹਨਾਂ ਨੂੰ ਤਾਂ ਦੱਬਣਾ ਹੀ ਆ। ਸੋ Reuters ਵਰਗੀ ਕੰਪਨੀ ਨੂੰ ਵੀ ਜਿਹੜੀ ਆ ਇੰਡੀਆ ਵਾਲਿਆਂ ਨੇ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਸੋ ਹੁਣ ਇਹ ਨਹੀਂ ਪਤਾ ਲੱਗਾ ਵੀ ਹੁਣ ਕਿਸ ਬੇਸ ਦੇ ਉੱਤੇ ਕਿਹੜਾ ਉਹਨੇ ਸਾਈਨ ਕੀਤੇ ਆ ਜਿਹੜਾ ਉਹਨਾਂ ਨੂੰ ਰੀਸਟੋਰ ਕੀਤਾ ਗਿਆ ਆ। ਤੇ ਪਰ ਉੱਥੇ ਦੇ ਜਿਹੜੇ ਮਿਨਿਸਟਰ ਆ ਇੱਕ, ਉਹ ਇਹ ਕਹਿੰਦੇ ਆ ਵੀ ਐਕਸ ਅਕਾਊਂਟ ਉਹਨਾਂ ਦਾ ਇਸ ਕਰਕੇ ਵਿਦ ਹੈਲਡ ਕੀਤਾ ਗਿਆ ਸੀ ਇੰਡੀਆ ਦੇ ਜਿਹੜੇ ਲੋਕਲ ਲਾਜ਼ ਆ ਉਹਨਾਂ ਦੇ ਮੁਤਾਬਕ। ਤੇ ਕਿਹੜੇ ਲਾਜ਼ ਆ ਉਹ ਹਜੇ ਕੋਈ ਪਤਾ ਨਹੀਂ ਹੈ। ਤੇ ਕੁਛ ਨਾ ਕੁਛ ਜ਼ਰੂਰ ਇਹਨਾਂ ਨੇ ਰਿਪੋਰਟ ਛਾਪੀ ਹੋਣੀ ਆ ਇੰਡੀਆ ਦੇ ਉਲਟ, ਤੇ ਇੰਡੀਆ ਵਾਲਿਆਂ ਨੇ ਕਿਹਾ ਹੋਣਾ ਚੱਕ ਕੇ ਇਹਨਾਂ ਦਾ ਜਿਹੜਾ ਆ ਗਲਾ ਕੱਢ ਦਿਓ।
ਇਹੀ ਨਹੀਂ ਹਰਜੋਤ ਸਿੰਘ ਜੀ, ਜਾਂ ਫਿਰ ਕੁਝ ਵੱਡਾ ਹੋਣ ਦਾ ਵੀ ਜਿਹੜਾ ਉਹ ਡਰ ਹੈਗਾ ਆ। ਸੋ ਕੱਲੀ ਇਹ ਚੀਜ਼ ਹੀ ਨਹੀਂ ਹੁੰਦੀ, ਗਲੋਬਲ ਟਾਈਮਜ਼ ਦਾ ਉਹਨਾਂ ਦਾ ਵੀ ਇਹਨਾਂ ਨੇ ਟਵਿੱਟਰ ਅਕਾਊਂਟ ਵਿਦ ਹੈਲਡ ਜਿਹੜਾ ਉਹ ਕਰ ਲਿਆ ਸੀ, TRT world ਕਰਕੇ ਆ ਉਹਨਾਂ ਦਾ ਵੀ ਕਰ ਲਿਆ ਸੀ, Reuters ਦਾ ਜਿੱਦਾਂ ਤੁਸੀਂ ਦੱਸਿਆ ਵੀ ਇਹਨਾਂ ਦਾ ਵੀ ਕਰ ਰਿਹਾ ਸੀਗਾ। ਕੀ ਇਹਦਾ ਮਤਲਬ ਆ ਵੀ ਕੁਝ ਵੱਡਾ ਹੋਣ ਜਾ ਰਿਹਾ, ਵੀ ਪਹਿਲਾਂ ਹੀ ਬਲੈਕ ਆਊਟ ਇਹਨਾਂ ਨੂੰ ਕਰ ਦਿੱਤਾ ਜਾਵੇ, ਜਾਂ ਫਿਰ ਇਹ ਕੋਈ ਰਿਪੋਰਟ ਛਾਪਣ ਵਾਲੇ ਆ ਜਿਹੜਾ ਜਿਨ੍ਹਾਂ ਨੂੰ ਜਿਸ ਦੀ ਸੂਹ ਜਿਹੜੀ ਮੋਦੀ ਐਂਡ ਪਾਰਟੀ ਨੂੰ ਜਿਹੜੀ ਉਹ ਲੱਗ ਗਈ ਆ, ਜਿਸ ਕਰਕੇ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ, ਟਵਿੱਟਰ ਨੂੰ ਜਿਹੜਾ ਉਹ ਰੋਕਿਆ ਆ। ਇਨਫੈਕਟ ਹਰਜੋਤ ਸਿੰਘ ਜੀ, ਜੇ ਹੁਣ ਮੰਨ ਲਿਆ ਜਾਵੇ ਵੀ ਉਹਨਾਂ ਨੇ ਕਰਨੀ ਸੀ, ਜਿਹਨੂੰ ਨਹੀਂ ਵੀ ਸੀ ਪਤਾ ਲੱਗਣਾ, ਹੁਣ ਉਹਨਾਂ ਨੂੰ ਵੀ ਸਗੋਂ ਪਤਾ ਲੱਗਣਾ ਆ ਵੀ ਹੁਣ ਧਿਆਨ ਨਾਲ ਦੇਖਦੇ ਆ, ਦੇਖੀਏ Reuters ਜਿਹੜਾ ਆ ਉਹ ਕੀ ਕਰਦਾ ਆ, TRT world ਕੀ ਲੈ ਕੇ ਆਉਂਦਾ, ਗਲੋਬਲ ਟਾਈਮਜ਼ ਨੇ ਹੋਰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਕਰਨਾ। ਗਲੋਬਲ ਟਾਈਮਜ਼ ਨੇ ਤਾਂ ਰੀਸੈਂਟਲੀ ਉਹ ਦੱਸਿਆ ਹੀ ਸੀਗਾ ਸਾਰਾ ਕੁਝ ਵੀ ਕੀ ਕੁਝ ਜਿਹੜਾ ਉਹ ਚੱਲ ਰਿਹਾ, ਵੀ ਅਜੇ ਵੀ ਕਿੱਦਾਂ ਭਾਰਤ ਦੀ ਜਿਹੜੀ ਸਰਕਾਰ ਆ ਉੱਥੇ ਕੈਨੇਡਾ ਦੇ ਵਿੱਚ ਜਿਹੜੀ ਫੋਰਨ ਇੰਟਰਫੇਰੈਂਸ ਆ, ਦਖਲਅੰਦਾਜ਼ੀ ਆ, ਉਸ ਤੋਂ ਮੂੰਹ ਪਰੇ ਨਹੀਂ ਕਰ ਰਹੀ। ਉਹ ਕੈਨੇਡੀਅਨ ਸਰਕਾਰ ਨੂੰ ਵੀ ਸਵਾਲ ਜਿਹੜਾ ਉਹ ਚੁੱਕ ਰਹੀ ਸੀ, ਜਿਹੜੀ ਭਾਰਤ ਮੂਹਰੇ ਆਈਦਰ ਝੁਕ ਗਈ ਆ ਜਾਂ ਉਹਨਾਂ ਨਾਲ ਹੱਥ ਜਿਹੜਾ ਉਹ ਮਿਲਾ ਰਹੀ ਆ ਵੀ ਕੈਨੇਡੀਅਨ ਸੋਵਰਨਿਟੀ ਤੇ ਕੈਨੇਡੀਅਨ ਉਹ ਸਾਰੀਆਂ ਚੀਜ਼ਾਂ ਨੂੰ, ਕੈਨੇਡੀਅਨ ਨੂੰ ਜਿਹੜਾ ਕੈਨੇਡਾ ਦੀ ਧਰਤੀ ਦੇ ਮਾਰਨ ਵਾਲੇ ਗੱਲ ਨੂੰ ਲੈ ਕੇ ਕੀ ਕੁਛ ਜਿਹੜਾ ਭਾਰਤ ਨੇ ਜਿਹੜਾ ਉਹ ਕੀਤਾ ਹੈਗਾ ਆ। ਤੇ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਉੱਥੇ ਚੱਲ ਰਹੀਆਂ ਹੈਗੀਆਂ ਆ। ਤੇ ਹਰਜੋਤ ਸਿੰਘ ਜੀ, ਇੱਕ ਆਪਾਂ ਇੱਕ ਬ੍ਰੇਕ ਲੈ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਮੁੜਦੇ ਹਾਂ ਵਾਪਸ। ਟ੍ਰੇਡ ਨੂੰ ਲੈ ਕੇ ਹੁਣ ਜਿਹੜੀਆਂ ਕਈ ਕੁਛ ਜਿਹੜਾ ਉਹ ਚੀਜ਼ਾਂ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਆ, ਟ੍ਰੇਡ ਡੀਲਸ ਅੱਗੇ ਕੀ ਬਣਦੀਆਂ, ਕੀ ਹੋਊਗਾ, ਉਹਦੇ ਬਾਰੇ ਆਪਾਂ ਕਰਦੇ ਹਾਂ ਜਿਹੜੀ ਉਹ ਚਰਚਾ। ਟਰੰਪ ਐਡਮਿਨਿਸਟ੍ਰੇਸ਼ਨ ਦੀ ਕੀ ਉਸ ਦੇ ਉੱਤੇ ਰੁਖ ਚੱਲ ਰਿਹਾ, ਉਹਦੇ ਬਾਰੇ ਵੀ ਆਪਾਂ ਕਰਾਂਗੇ ਚਰਚਾ। ਮਿਲਦੇ ਬ੍ਰੇਕ ਤੋਂ।